ਤਾਂ ਬੜਾ ਔਖਾ ਹੁੰਦਾ ਇੱਕ ਮਾਂ ਨੂੰ ਇਹ ਸਹਾਰਨਾ ਕਿ ਉਹਦਾ ਬੱਚਾ ਧੁੱਪਾਂ ਦੇ ਵਿੱਚ, ਠੰਡਾਂ ਦੇ ਵਿੱਚ ਤੇ ਮੀਂਹ ਦੇ ਮੌਸਮ ਦੇ ਵਿੱਚ ਵੀ ਇੰਨੇ ਉੱਚੇ ਤਕਰੀਬਨ ਚਾਰ ਸੌ ਫੁੱਟ ਉੱਤੇ ਟਾਵਰ ਦੇ ਉੱਤੇ ਬੈਠੇ ਨੇ ਤੇ ਉਹ ਕਿਸ ਤਰ੍ਹਾਂ ਦੀ ਜਿਹੜੇ ਵਕਤ ਕੱਟ ਰਹੇ ਨੇ।
ਗੱਲ ਕਰਦੇ ਆ ਬਸ ਮੈਨੂੰ ਤਾਂ ਕਹਿੰਦਾ ਮਾਤਾ ਚੜ੍ਹਦੀ ਕਲਾ 'ਚ, ਜਦ ਮੇਰੇ ਨਾਲ ਵਾ- ਖਾ- ਵਾਹਿਗੁਰੂ ਜੀ ਦਾ ਖਾਲਸਾ ਬੁਲਾ ਕੇ ਕਹੂਗਾ ਮਾਤਾ ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਰਿਹਾ ਕਰ, ਮੈਨੂੰ ਵੀ ਇਹੀ ਕਹੂਗਾ ਬੇਟੇ।
ਦਸ ਮਹੀਨਿਆਂ ਦਾ ਸਮਾਂ ਜਿਹੜਾ ਲੰਘਿਆ, ਉਸ ਤੋਂ ਬਾਅਦ ਫਿਰ ਸਰਕਾਰ ਨੇ ਕਹਿਤਾ ਕਿ ਕਾਨੂੰਨ ਬਣਾਉਣ ਦੇ ਲਈ ਸਾਨੂੰ ਲੋਕਾਂ ਦੀ ਰਾਏ ਲੈਣੀ ਪਊਗੀ, ਛੇ ਮਹੀਨੇ ਦਾ ਸਮਾਂ ਹੋਰ ਲੱਗੂਗਾ। ਤਾਂ ਜਦੋਂ ਤੁਸੀਂ ਇਹ ਚੀਜ਼ ਸੁਣਦੇ ਹੋ, ਕੀ ਆਉਂਦਾ ਦਿਲ ਦੇ ਵਿੱਚ?
ਵੀ ਐਡਾ ਜ਼ੁਲਮ ਛੇ ਮਹੀਨੇ ਕਾਹਦਾ ਏ, ਕਿੱਥੇ ਤਾਂ ਮੈਂ ਘੜੀ ਬਿੰਦ ਉਡੀਕ ਰਹੀ ਹਾਂ ਪੁੱਤਰ, ਕਿੱਥੇ ਮੈਨੂੰ ਛੇ ਮਹੀਨੇ ਕਾਹਦਾ ਏ।
ਕਈ ਮਤਲਬ ਦਿਨ ਭਾਈ ਸਾਹਿਬ ਨੇ ਜਿਹੜਾ ਪ੍ਰਸ਼ਾਦਾ ਵੀ ਛੱਡ ਕੇ ਰੱਖਿਆ, ਭਾਈ ਸਾਹਿਬ ਭੁੱਖ ਹੜਤਾਲ 'ਤੇ ਵੀ ਬੈਠਦੇ ਨੇ।
ਕਿੰਨੇ ਮਹੀਨੇ ਛੱਡੀ ਰੱਖੇ ਪੁੱਤ, ਚਾਰ ਪੰਜ ਮਹੀਨੇ ਛੱਡੀ ਰੱਖੇ ਬੇਟੇ, ਪ੍ਰਸ਼ਾਦਾ ਤਾਂ ਹੁਣ ਵੀ ਨਹੀਂ ਛਕਦਾ ਹੈਗਾ। ਸਾਨੂੰ ਤਾਂ ਪੁੱਤ ਕਿਹੜਾ, ਸਾਨੂੰ ਕਿਹੜਾ ਬੇਟੇ ਦੱਸ ਖੜ ਨੇ ਕੋਈ ਬੈਠ ਕੇ ਰਾਏ ਮਸ਼ਵਰਾ ਕਰਿਆ, ਸਾਨੂੰ ਕਿਹੜਾ ਦੱਸ ਕੇ ਆਏ ਬੇਟੇ। ਸਾਨੂੰ ਤਾਂ ਕਹਿੰਦੀ ਮੈਂ ਅੰਮ੍ਰਿਤਸਰ ਜਾਣਾ, ਵੀ ਮੈਂ ਅੰਮ੍ਰਿਤਸਰ ਜਾਊਂਗਾ। ਜਾਂ ਪੁੱਤ ਹੁਣ ਫਿਰ ਜ਼ਿਆਦਾ ਇੰਨੇ ਮਹੀਨੇ ਤਾਂ ਪੁੱਤ ਅਸੀਂ ਨੇ ਬਹੁਤ ਔਖਾ ਕੱਟਿਆ। ਮੇਰੇ ਨਾਲ ਜ਼ਿਆਦੇ ਬਸ ਮੇਰੇ ਨਾਲ ਜ਼ਿਆਦੇ ਗੱਲਬਾਤ ਮੇਰੇ ਨਾਲ ਕਰਦਾ, ਦਾਦੀ ਕਿਵੇਂ ਕਰਾਂਗੇ? ਮੈਂ ਕਹਿੰਦੀ ਨੇ ਪੁੱਤ ਆਪਣੇ ਵਾਹਿਗੁਰੂ ਆਪੇ ਕਰੂਗਾ, ਤੂੰ ਜਮਾਂ ਨਾ ਫਿਕਰ ਕਰ ਪੁੱਤਰ, ਆਪੇ ਮੇਰਾ ਦਾਤਾ ਜਿਵੇਂ ਉਹਨੇ ਬਿਠਾਇਆ ਆਪੇ ਕਾਨੂੰਨ ਪਾਸ ਹੋ ਕੇ ਆਪਣੇ ਘਰੇ ਆਊਗਾ। ਬੇਟੇ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਪਹਿਲੇ ਦਿਨ ਦੀ ਮੈਂ ਇਹੀ ਕਹਿਨੀ ਆ ਵੀ ਜੋ ਉਹਦੀ ਲਿਖਤਕਾਰ ਹੋ ਗਈ ਮੇਰੇ ਮਾਲਕ ਦੀ ਬਾਣੀ 'ਚ ਵੀ ਮੇਰੇ ਦਾਤੇ ਨੇ ਲਿਖ ਕੇ ਵੀ ਜੋ ਧੁਰੋਂ ਲਿਖਤਾ ਉਹਨੂੰ ਕੋਈ ਮੇਟਣ ਵਾਲਾ ਨਹੀਂ ਹੈਗਾ।
ਜਿਹੜੇ ਆਮ ਲੋਕ ਨੇ ਆਪਣੇ ਪਿੰਡਾਂ ਦੇ ਇੱਥੇ ਪਹੁੰਚ ਵੀ ਨਹੀਂ ਰਹੇ, ਉਹ ਘੱਟੋ ਘੱਟ ਸਾਥ ਦੇਣ ਦੇ ਲਈ ਵੀ ਇੱਥੇ ਸਿਰਫ ਨਹੀਂ ਪਹੁੰਚ ਰਹੇ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋ?
ਵੀ ਸਾਡੇ ਨਾਲ ਕੋਈ ਰੋਸਾ ਹੋਊਗਾ, ਗੁਰਜੀਤ ਸਿੰਘ ਨਾਲ ਕੋਈ ਰੋਸਾ ਹੋਊਗਾ, ਉਰੇ ਲਵੇ ਲਵੇ ਪਿੰਡਾਂ 'ਚ ਸਮਾਣੇ ਦੇ ਸਾਰੇ ਸਮਾਣੇ ਦੇ ਲੋਕਾਂ ਨੂੰ ਵੀ ਲਵੇ ਲਵੇ ਪਿੰਡਾਂ 'ਚ ਵੀ ਮੈਂ ਕਹਿੰਦੀ ਗੁਰੂ ਗ੍ਰੰਥ ਸਾਹਿਬ ਨਾਲ ਤਾਂ ਨਹੀਂ ਕਿਸੇ ਦਾ ਰੋਸਾ।
ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਸਮਾਣਾ ਦੇ ਤਹਿਸੀਲ ਦੇ ਕੋਲੇ B S N L tower ਦੇ ਉੱਤੇ ਬੈਠਿਆਂ ਭਾਈ Gurjeet Singh Khalsa ਨੂੰ ਤਕਰੀਬਨ ਦਸ ਮਹੀਨਿਆਂ ਤੋਂ ਵੱਧ ਦਾ ਸਮਾਂ ਹੋ ਗਿਆ ਹੈ। ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਜਦੋਂ ਇਸ ਗੱਲ ਦਾ ਇਨੀਸ਼ੀਅਲ ਲਿਆ ਤਾਂ ਉਸ ਤੋਂ ਬਾਅਦ ਸਰਕਾਰ ਨੇ ਅੱਜ ਇੱਕ ਫੈਸਲਾ ਕੀਤਾ ਹੈ ਕਿ ਹਾਲੇ ਇਸ ਕਾਨੂੰਨ ਦੇ ਬਾਰੇ ਲੋਕਾਂ ਦੀ ਰਾਏ ਲਈ ਜਾਊਗੀ ਤੇ ਉਸ ਪ੍ਰੋਸੈਸ ਨੂੰ ਪੂਰੇ ਛੇ ਮਹੀਨੇ ਲੱਗ ਜਾਣਗੇ। ਦਸ ਮਹੀਨੇ ਦਾ ਸਮਾਂ ਪਹਿਲਾਂ ਹੋ ਗਿਆ ਤੇ ਛੇ ਮਹੀਨੇ ਹੋਰ ਲੱਗਣਗੇ। ਸੋ ਜਦੋਂ ਇਹ ਗੱਲ ਭਾਈ Gurjeet Singh Khalsa ਦੇ ਮਾਤਾ ਜੀ ਸੁਣਦੇ ਨੇ ਤਾਂ ਬੜਾ ਔਖਾ ਹੁੰਦਾ ਇੱਕ ਮਾਂ ਨੂੰ ਇਹ ਸਹਾਰਨਾ ਕਿ ਉਹਦਾ ਬੱਚਾ ਧੁੱਪਾਂ ਦੇ ਵਿੱਚ, ਠੰਡਾਂ ਦੇ ਵਿੱਚ ਤੇ ਮੀਂਹ ਦੇ ਮੌਸਮ ਦੇ ਵਿੱਚ ਵੀ ਇੰਨੇ ਉੱਚੇ ਤਕਰੀਬਨ ਚਾਰ ਸੌ ਫੁੱਟ ਉੱਤੇ ਟਾਵਰ ਦੇ ਉੱਤੇ ਬੈਠੇ ਨੇ ਤੇ ਉਹ ਕਿਸ ਤਰ੍ਹਾਂ ਦੀ ਜਿਹੜੇ ਵਕਤ ਕੱਟ ਰਹੇ ਨੇ। ਬੇਸ਼ੱਕ ਭਾਈ Gurjeet Singh Khalsa ਕੌਮ ਦੇ ਲਈ ਬੈਠੇ ਨੇ, ਉਹਨਾਂ ਦੇ ਅੰਦਰ ਕੌਮ ਦੇ ਪ੍ਰਤੀ ਦਰਦ ਹੈ ਤੇ ਜਜ਼ਬਾ ਆ, ਵਾਹਿਗੁਰੂ ਦਾ ਹੱਥ ਹੈ ਉਹਨਾਂ ਦੇ ਸਿਰ ਦੇ ਉੱਤੇ, ਪਰ ਇੱਕ ਮਾਂ ਆ ਜਿਹੜੀ ਉਹਦਾ ਦਿਲ ਫਿਰ ਵੀ ਕਿਤੇ ਨਾ ਕਿਤੇ ਆਪਣੇ ਬੱਚੇ ਨੂੰ ਲੈ ਕੇ ਪਸੀਜ ਜਾਂਦਾ। ਸੋ ਭਾਈ Gurjeet Singh Khalsa ਜੀ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟੇ।
ਮਾਤਾ, ਜਦੋਂ ਹੁਣ ਦਸ ਮਹੀਨਿਆਂ ਦਾ ਸਮਾਂ ਜਿਹੜਾ ਲੰਘਿਆ, ਉਸ ਤੋਂ ਬਾਅਦ ਫਿਰ ਸਰਕਾਰ ਨੇ ਕਹਿਤਾ ਕਿ ਕਾਨੂੰਨ ਬਣਾਉਣ ਦੇ ਲਈ ਸਾਨੂੰ ਲੋਕਾਂ ਦੀ ਰਾਏ ਲੈਣੀ ਪਊਗੀ, ਛੇ ਮਹੀਨੇ ਦਾ ਸਮਾਂ ਹੋਰ ਲੱਗੂਗਾ। ਤਾਂ ਜਦੋਂ ਤੁਸੀਂ ਇਹ ਚੀਜ਼ ਸੁਣਦੇ ਹੋ, ਕੀ ਆਉਂਦਾ ਦਿਲ ਦੇ ਵਿੱਚ ਜੀ?
ਬੇਟੇ ਉਰੀ ਤੇ ਉਹਦੇ ਜਿੱਦੇ ਸਾਨੂੰ ਪਤਾ ਲੱਗਿਆ ਬੇਟੇ, ਅਸੀਂ ਨੇ ਭੁੱਖ ਹੜਤਾਲ 'ਤੇ ਬੈਠੇ ਤੇ ਉਰੇ ਮੇਰੇ ਨਾਲ ਖਾਸੀ ਸੰਗਤ।
ਹੂੰ
ਪਰ ਬੇਟੇ ਜਦ ਉਰੇ ਮੈਨੂੰ ਸੁਣਿਆ ਵੀ ਛੇ ਮਹੀਨੇ ਲੱਗਣਗੇ ਬੇਟੇ, ਮੈਂ ਉਰੇ ਬਸ ਮੇਰਾ ਉਰੇ ਬਸ ਮੈਂ ਕੰਧਾਂ ਨਾਲ ਟੱਕਰਾਂ ਮਾਰਦੀ ਤੀ ਪੁੱਤ। ਮੇਰਾ ਕੋਈ ਵੀ ਵੀ ਮੈਂ ਤੀ ਮੈਨੂੰ ਕਿੱਥੇ ਤਾਂ ਮੈਂ ਸੋਚ ਰਹੀ ਤੀ ਵੀ ਮੇਰਾ ਬੇਟਾ ਉਤਰੂਗਾ, ਮੈਂ ਉਰੀ ਰਹੂੰਗੀ। ਮੈਂ ਘਰੇ ਵੀ ਕਹਿ ਕੇ ਆਈ ਤੀ ਵੀ ਮੈਂ ਉੱਥੇ ਹੀ ਰਹੂੰਗੀ ਦੋ ਦਿਨ, ਮੈਂ ਗੁਰਜੀਤ ਦੇ ਨਾਲ ਹੀ ਆਊਂਗੀ ਘਰੇ।
ਹੂੰ
ਕਿਉਂ ਆਏ ਤੀ ਵੀ ਹੁਣ ਕਾਨੂੰਨ ਪਾਸ ਹੋ ਜਾਣਗੇ ਵੀ ਉਤਰ ਜੂਗਾ।
ਹੂੰ
ਮੈਂ ਇਹੀ ਕਹਿੰਦੀ ਵੀ ਗੁਰਜੀਤ ਦੇ ਨਾਲ ਹੀ ਆਊਂਗੀ। ਮੈਂ ਘਰੇ ਕਹਿ ਕੇ ਆਈ ਤੀ, ਮੇਰੇ ਬਿਨਾਂ ਬਿੰਦ ਨਹੀਂ ਸਰਦਾ ਪੁੱਤਰ, ਘਰੇ ਬੱਚੇ ਸਾਰੇ ਨਿਆਣੇ ਨੇ।
ਹੂੰ ਹੂੰ
ਮੈਂ ਫੇਰ ਵੀ ਉਹਨਾਂ ਨੂੰ ਕਹਿ ਕੇ ਆਈ ਤੀ ਵੀ ਮੈਂ ਨਹੀਂ ਆਉਂਦੀ ਜਿੰਨਾ ਚਿਰ ਗੁਰਜੀਤ ਹੁਣ ਕਾਨੂੰਨ ਪਾਸ ਹੋ ਜਾਣਗੇ ਵੀ ਅਸੀਂ ਇਕੱਠੇ ਹੀ ਆਵਾਂਗੇ।
ਹੂੰ
ਬੇਟੇ ਜਦ ਮੈਂ ਉਰੇ ਸੁਣਿਆ ਵੀ ਛੇ ਮਹੀਨੇ ਪਾਤੇ ਪੁੱਤਰ, ਮੈਂ ਉਰੇ ਬਹੁਤ ਬਸ ਬੇਟੇ ਮੈਨੂੰ ਕੁਛ ਨਹੀਂ ਔੜਿਆ, ਮੈਂ ਸੌਂ ਤੇ ਹੋ ਗਈ ਵੀ ਐਡਾ ਜ਼ੁਲਮ ਛੇ ਮਹੀਨੇ ਕਦ ਆਏ, ਕਿੱਥੇ ਤਾਂ ਮੈਂ ਘੜੀ ਬਿੰਦ ਉਡੀਕ ਰਹੀ ਹਾਂ ਪੁੱਤਰ, ਕਿੱਥੇ ਮੈਨੂੰ ਛੇ ਮਹੀਨੇ ਕਦ ਆਏ।
ਹੂੰ ਹੂੰ ਹੂੰ
ਮੈਂ ਬਹੁਤ ਜ਼ਿਆਦਾ ਮੈਂ ਹੱਥ ਜੋੜੇ ਪੁੱਤ ਸਰਕਾਰ ਨੂੰ, ਉਰੇ ਮੀਡੀਆ ਵਾਲੇ ਵੀ ਬਹੁਤ ਜ਼ਿਆਦਾ, ਆਪਣੇ ਪੁਲਿਸ ਵਾਲੇ ਬਹੁਤ ਵੱਡੇ ਵੱਡੇ ਸਾਰੇ, S D M R D D S ਵੀ ਸਾਰੇ ਬੈਠੇ ਤੇ ਉਰੇ।
ਹੂੰ
ਸਾਰੇ ਮੈਨੂੰ ਕਹਿੰਦੇ ਸੀ, ਮੈਂ ਕਿ ਹੱਥ ਜੋੜ ਕੇ ਹੀ ਬੇਨਤੀ ਕਰਦੀ ਤੀ ਵੀ ਬੇਟਾ ਛੇ ਮਹੀਨੇ ਬਹੁਤ ਵੱਡੀ ਗੱਲ ਹੈ, ਬਹੁਤ ਦੂਰ ਦੀ ਗੱਲ ਹੈ, ਵੀ ਛੇਤੀ ਤੋਂ ਛੇਤੀ ਘੱਟ ਤੋਂ ਘੱਟ ਸਮਾਂ ਕਰੋ।
ਹੂੰ ਹੂੰ
ਵੀ ਮੇਰਾ ਬੇਟਾ ਢਿੱਲਾ ਮੱਠਾ ਰਹਿੰਦਾ, ਕਦੇ ਬੀ ਪੀ ਵੱਧ ਜਾਂਦਾ, ਕਦੇ ਸ਼ੂਗਰ ਵੱਧ ਜਾਂਦਾ, ਵੀ ਤੁਸੀਂ ਘੱਟ ਤੋਂ ਘੱਟ ਸਮਾਂ ਕਰੋ।
ਹੂੰ ਹੂੰ ਹੂੰ
ਇਹੀ ਮੈਂ ਹੱਥ ਜੋੜਦੀ ਤੀ ਬੇਟੇ ਉਰੇ, ਬਹੁਤ ਜ਼ਿਆਦਾ ਉਹ ਕਰਦੀ ਤੀ ਪੁੱਤ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਇੰਨਾ ਟਾਈਮ ਲੱਗ ਜੂਗਾ। ਹੁਣ ਵੀ ਕੁਛ ਨਹੀਂ ਬੇਟੇ।
ਅੱਜ ਸਵੇਰੇ ਵੀ ਅੱਜ ਸਵੇਰੇ ਵੀ ਪਤਾ ਲੱਗਿਆ ਵੀ ਭਾਈ Gurjeet Singh Khalsa ਬੇਹੋਸ਼ ਹੋ ਗਏ ਸੀ।
ਹਾਂ ਹਾਂ ਅੱਜ ਸਾਨੂੰ ਤਾਂ ਪੁੱਤ ਉਰੇ ਆ ਕੇ ਪਤਾ ਲੱਗਿਆ ਬੇਟੇ, ਉਰੇ ਆ ਕੇ ਪਤਾ ਲੱਗਿਆ ਵੀ ਬੇਹੋਸ਼ ਹੋ ਗਿਆ ਅੱਜ ਵੀ।
ਹੂੰ ਹੂੰ
ਫਿਰ ਮੈਂ ਪਤਾ ਕਰਿਆ ਵਿੱਚ ਦੀ ਇਹਨਾਂ ਤੋਂ, ਜਵਾਕਾਂ ਤੋਂ, ਫਿਰ ਮੈਨੂੰ ਦੱਸਿਆ, ਕਹਿੰਦੇ ਵੀ ਹੁਣ ਠੀਕ ਹੈ। ਉਹ ਬੇਹੋਸ਼ ਬੇਟੇ ਬਸ ਉਹ ਤੋਂ ਬੀ ਪੀ ਵਾਲਾ ਵੱਧ ਜਾਂਦਾ ਉਹਦਾ, ਪਹਿਲਾਂ ਜ਼ਿਆਦਾ ਵੱਧਦਾ, ਹੁਣ ਇੰਨੀ ਕੁ ਥਾਂ ਤਾਂ ਉਹਦਾ ਵਧਣਾ ਹੀ ਵਧਣਾ ਬੇਟੇ।
ਹੂੰ ਹੂੰ ਹੂੰ
ਪਹਿਲਾਂ ਹੀ ਵੱਧ ਜਾਂਦਾ ਸੀ ਬੀ ਪੀ ਤਾਂ ਉਹਦਾ, ਹੁਣ ਬੈਠੇ ਤਾਂ ਸ਼ੂਗਰ ਵੀ ਵਧਣ ਲੱਗ ਗਿਆ ਪੁੱਤਰ। ਕਿਉਂ ਜਾਂ ਤੁਰਨਾ ਨਹੀਂ, ਕਰਨਾ ਨਹੀਂ, ਹਿੱਲਣਾ ਨਹੀਂ, ਚੱਲਣਾ ਨਹੀਂ, ਹੁਣ ਬੈਠਣ ਕਰਕੇ ਸ਼ੂਗਰ ਵੀ ਸ਼ੂਗਰ ਵੀ ਵੱਧਦਾ ਬੇਟੇ।
ਹੂੰ ਹੂੰ ਤੇ ਮਾਤਾ ਜੀ, ਪਹਿਲਾਂ ਵੀ ਭਾਈ Gurjeet Singh Khalsa ਨੂੰ ਜਿਵੇਂ ਤੁਸੀਂ ਦੱਸ ਰਹੇ ਹੋ ਬੀ ਪੀ ਵੱਧਦਾ ਸੀ ਜਾਂ ਕੋਈ ਹੋਰ ਪ੍ਰੋਬਲਮ, ਫਿਜ਼ੀਕਲ ਕੋਈ ਪ੍ਰੋਬਲਮਸ ਹੈਗੀਆਂ ਸੀ?
ਹੋਰ ਪੁੱਤਰ ਕੋਈ ਪ੍ਰੋਬਲਮ ਨਹੀਂ ਤੀ ਬੇਟੇ, ਜਮੀ ਐਨ ਬੱਬਰ ਸ਼ੇਰ ਐਨ ਚੜ੍ਹਦੀ ਕਲਾ 'ਚ ਸੀ, ਬਸ ਇੱਕ ਬੀ ਪੀ ਜ਼ਰੂਰ ਵੱਧਦਾ ਤੀ ਬੇਟੇ।
ਬੀ ਪੀ ਤਾਂ ਪੁੱਤ ਉਹਦਾ ਵੱਧਦਾ ਸੀ, ਕਿਉਂ ਕਈ ਵਾਰੀ ਜ਼ਿਆਦੇ ਬੋਲਣ ਚੱਲਣ ਨਾਲ, ਕੋਈ ਕੰਮਕਾਰ ਕਰਨਾ, ਕੋਈ ਇਹੋ ਜਿਹਾ ਗਰਮੀ ਗੁਰਮੀ ਦਾ ਕੰਮ, ਤਾਂ ਉਹਦਾ ਬੀ ਪੀ ਵੱਧ ਜਾਂਦਾ ਸੀ। ਪਰ ਉਹਨੇ ਗੋਲੀ ਵੀ ਨਹੀਂ ਕਦੇ ਲਈ ਤੀ ਬੇਟੇ, ਐਂ ਠੀਕ ਹੋ ਜਾਂਦਾ ਸੀ।
ਹੂੰ। ਅੱਛਾ ਜੀ।
ਹਾਂ, ਮੈਂ ਕਹਿੰਦੀ ਜੇ ਮੇਰੀ ਗੋਲੀ ਚੱਲਦੀ ਹੈ ਪੁੱਤ ਬੀ ਪੀ ਦੀ, ਮੈਂ ਕਹਿੰਦੀ ਵੀ ਤੂੰ ਗੋਲੀ ਲੈ ਲੈ, ਚੱਲ ਤੂੰ ਬੀ ਪੀ ਦੀ ਗੋਲੀ ਲੈ।
ਹੂੰ।
ਕਹਿੰਦਾ ਨਾ ਨਾ ਮਾਤਾ, ਆਪੇ ਠੀਕ ਹੋ ਜਾਊਗਾ, ਕੋਈ ਉਹ ਨਹੀਂ ਹੈਗਾ ਮੈਨੂੰ, ਆਪੇ ਠੀਕ ਹੋ ਜਾਊਗਾ, ਆਪੇ ਠੀਕ ਹੋ ਜਾਂਦਾ ਸੀ ਬੇਟੇ।
ਤੇ ਮਾਤਾ, ਅ, ਵਿੱਚ ਨੂੰ ਕਈ ਅ, ਮਤਲਬ ਦਿਨ ਭਾਈ ਸਾਹਿਬ ਨੇ ਜਿਹੜਾ ਪ੍ਰਸ਼ਾਦਾ ਵੀ ਛੱਡ ਕੇ ਰੱਖਿਆ, ਭਾਈ ਸਾਹਿਬ ਭੁੱਖ ਹੜਤਾਲ ਤੇ ਵੀ ਬੈਠਦੇ ਨੇ।
ਕਦੇ ਨਹੀਂ। ਕਿੰਨੇ ਮਹੀਨੇ ਛੱਡੀ ਰੱਖੇ ਪੁੱਤ, ਚਾਰ ਪੰਜ ਮਹੀਨੇ ਛੱਡੀ ਰੱਖੇ ਬੇਟੇ।
ਹੂੰ ਹੂੰ
ਪ੍ਰਸ਼ਾਦਾ ਤਾਂ ਹੁਣ ਵੀ ਨਹੀਂ ਛਕਦਾ ਹੈਗਾ, ਹੁਣ ਬਸ ਹਲਕੇ ਚੌਲ ਲੈ ਲੈਂਦਾ ਥੋੜ੍ਹੇ ਜਿਹੇ, ਕੋਈ ਦਾਲ ਸਬਜ਼ੀ ਹੁੰਦੀ ਹੈ ਜਾਂ ਬਸ ਚੌਲ। ਇੱਕ ਟਾਈਮ ਆ ਜਾਂਦਾ ਮੇਰਾ ਬੇਟਾ ਲੈ ਕੇ ਆ ਬੈਠੇ ਕੋਲੇ, ਇਹ ਬਸ ਚੌਲ ਛਕ ਲੈਂਦਾ ਜਾਂ ਜੂਸ ਜਾਸ ਪੀ ਲੈਂਦਾ ਜਾਂ ਚਾਹ ਪੀਂਦਾ ਬੇਟੇ।
ਹੂੰ। ਮਤਲਬ ਅ, ਜਦੋਂ ਮਤਲਬ ਇੰਨਾ ਘੱਟ ਖਾਣਾ ਖਾਂਦੇ ਨੇ ਤਾਂ ਫਿਜ਼ੀਕਲੀ ਕਿਤੇ ਨਾ ਕਿਤੇ ਕਮਜ਼ੋਰੀ ਵੀ ਆਈ ਹੋਊਗੀ ਉਹਨਾਂ ਦੇ ਸਰੀਰ ਦੇ।
ਕਮਜ਼ੋਰੀ ਤਾਂ ਪੁੱਤ ਫਿਰ ਹੋਊਗੀ ਉਹ, ਜਾਂ ਬੇਟੇ ਬੈਠਣਾ ਇੱਕ ਥਾਂ 'ਤੇ ਬੈਠਣਾ, ਫਿਰ ਕੁਛ ਖਾਣਾ ਪੀਣਾ ਨਾ ਸਮਾਰ ਕੇ, ਫਿਰ ਐਡੀ ਉਹਦੇ 'ਚ ਆਪਾਂ ਨੂੰ ਕਿੰਨਾ ਔਖਾ ਹੁੰਦਾ ਇੱਕ ਕਮਰੇ 'ਚ ਵੀ ਬੈਠਣਾ, ਥੋੜ੍ਹੀ ਜਿਹੀ ਉਹ 'ਚ ਬੈਠਣਾ।
ਹੂੰ ਹੂੰ
ਜਾਂ ਪੁੱਤ ਇਹ ਸੋਚਦੀ ਹਾਂ ਮੈਂ ਫਿਰ ਤਾਂ ਕਈ ਵਾਰੀ ਮੇਰਾ ਐਂ ਹੋ ਜਾਂਦਾ ਵੀ ਅੰਦਰੋਂ ਘਰੋਂ ਭੱਜ ਲਾਂ ਮੈਂ ਬਾਹਰ ਹੀ ਕਿਤੇ, ਜਦ ਮੈਂ ਸੋਚਦੀ ਵੀ ਇੰਨੀ ਕੁ ਥਾਂ 'ਚ ਕਿਵੇਂ ਬੈਠਾ।
ਹੂੰ।
ਫਿਰ ਬੇਟੇ ਬਸ ਵਾਹਿਗੁਰੂ ਨੂੰ ਯਾਦ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ ਕਰਕੇ ਫਿਰ ਮੇਰਾ ਮਾਲਕ ਆਪੇ ਦਿਲ ਟਿਕਿਆ ਆਉਂਦਾ ਪੁੱਤ। ਕੀ ਕਰਾਂ ਮੈਂ ਹੁਣ?
ਮਾਤਾ, ਅ, ਭਾਈ Gurjeet Singh Khalsa ਜੀ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ 'ਚ ਬੇਟੇ ਦੋਏ ਬੇਟੇ ਨੇ, ਇੱਕ ਮੇਰਾ ਛੋਟਾ, ਇੱਕ ਇਹ ਤੀ ਵੱਡਾ।
ਹੂੰ
ਇਹ ਛੋਟਾ ਰਣਜੀਤ ਹੈ, ਇਹ ਗੁਰਜੀਤ, ਦੋਏ ਨੂੰਹਾਂ ਨੇ ਮੇਰੀਆਂ। ਗੁੱਡੀ ਹੈ ਇੱਕ ਵੱਡੀ, ਇਹਨਾਂ ਤੋਂ ਵਿਆਹੀ ਹੋਈ ਹੈ ਕੌਰੀਏ।
ਹੂੰ।
ਇੱਕ ਬੇਟਾ ਉਹਦੇ ਕੋਲੇ, ਇੱਕ ਇੱਕ ਬੇਟਾ ਇਹਨਾਂ ਕੋਲੇ ਹੈ ਪੁੱਤ।
ਭਾਈ ਸਾਹਿਬ ਕੋਲ ਇੱਕ ਕਬੂਤਰ ਹੈ।
ਹਾਂ ਬੇਟੇ, ਹਾਂ, ਇੱਕ ਪੁੱਤਰ, ਇੱਕ ਛੋਟੇ ਕੋਲੇ ਵੀ ਇੱਕ ਹੈ, ਇਹਨਾਂ ਕੋਲੇ ਇੱਕ ਇੱਕ ਹੈ ਬੇਟੇ।
ਤੇ ਫਿਰ ਬੱਚੇ ਕੀ, ਜਦੋਂ ਮਤਲਬ ਕਿ ਇਸ ਤਰ੍ਹਾਂ ਦਾ ਫੈਸਲਾ ਲਿਆ ਭਾਈ ਸਾਹਿਬ ਨੇ, ਉਦੋਂ ਬੱਚਿਆਂ ਨੇ ਕੀ ਮਤਲਬ ਪਰਿਵਾਰ ਦੇ ਵਿੱਚ ਕੀ ਲੱਗਿਆ, ਬੱਚਿਆਂ ਨੇ ਕੀ ਗੱਲਬਾਤ ਕੀਤੀ?
ਸਾਨੂੰ ਤਾਂ ਪੁੱਤ ਕਿਹੜਾ, ਸਾਨੂੰ ਕਿਹੜਾ ਬੇਟੇ ਦੱਸ ਖੜ ਨੇ ਕੋਈ ਬੈਠ ਕੇ ਰਾਏ ਮਸ਼ਵਰਾ ਕਰੇ, ਸਾਨੂੰ ਕਿਹੜਾ ਦੱਸ ਕੇ ਆਏ ਬੇਟੇ।
ਹੂੰ
ਸਾਨੂੰ ਤਾਂ ਐਂ ਕਹਿੰਦੀ ਮੈਂ ਅੰਮ੍ਰਿਤਸਰ ਜਾਣਾ, ਵੀ ਮੈਂ ਅੰਮ੍ਰਿਤਸਰ ਜਾਊਂਗਾ। ਜਾਂ ਪੁੱਤ ਹੁਣ ਫਿਰ ਜਦ ਇੰਨੇ ਮਹੀਨੇ ਤਾਂ ਪੁੱਤ ਅਸੀਂ ਨੇ ਬਹੁਤ ਔਖਾ ਕੱਟਿਆ ਪੁੱਤ।
ਹੂੰ
ਮੁੰਡਾ ਵੀ ਮੈਨੂੰ ਕਿਹਾ ਕਰੇ, ਅਸ਼ਮੀਤ ਹੈ ਇਹਦਾ ਨਾਂ, ਮੈਨੂੰ ਕਿਹਾ ਕਰੇ ਦਾਦੀ ਮੇਰਾ ਚਵਾਰੇ 'ਚ ਜਾਣ ਨੂੰ ਜੀਅ ਨਹੀਂ ਕਰਦਾ, ਮੇਰਾ ਜੀਅ ਨਹੀਂ ਲੱਗਦਾ ਡੈਡੀ ਬਿਨਾਂ। ਸਾਨੂੰ ਇਹ ਵੀ ਤੀ ਵੀ ਦਸਵੀਂ ਦੀ ਕਲਾਸ ਹੈ ਉਹਦੀ ਵੀ ਕਿਵੇਂ ਔਖੀ, ਬਹੁਤ ਔਖੀ ਕੱਢੂਗਾ, ਵੀ ਨਿਕਲਣੀ ਨਹੀਂ।
ਹੂੰ
ਪਰ ਉਹਦੀ ਮੇਰੇ ਸ਼ਹਿਨਸ਼ਾਹ ਦੀ ਕਿਰਪਾ ਬਾਜਾਂ ਵਾਲੀ ਦੀ, ਉਹ ਵੀ ਇਹ ਉਰੀ ਬੈਠਾ ਕਹਿੰਦਾ ਹੁੰਦਾ ਸੀ ਵੀ ਨਹੀਂ ਕੱਢੂਗਾ ਇਹ ਜ਼ਰੂਰ, ਤੂੰ ਸੋਚ ਨਾ ਕਰੋ ਵੀ ਪਾਸ ਹੋਊਗਾ।
ਹੂੰ
ਵਾਹਿਗੁਰੂ ਦੀ ਕਿਰਪਾ ਨਾਲ ਬੇਟੇ ਪਾਸ ਹੋ ਗਿਆ, ਵਧੀਆ ਨੰਬਰ ਲੈ ਲਏ ਤੇ ਪਾਸ ਹੋ ਗਿਆ। ਪਰ ਹੁਣ ਵੀ ਬੇਟੇ ਬਹੁਤ ਜ਼ਿਆਦਾ ਇੰਨਾ ਪਿਆਰ ਕਰਦਾ ਅਸ਼ਮੀਤ ਆਪਦੇ ਡੈਡੀ ਦਾ, ਬਹੁਤ ਜ਼ਿਆਦਾ ਪਿਆਰ ਕਰਦਾ ਪੁੱਤ। ਗੱਭਰੂ ਹੋ ਰਿਹਾ, ਸੋਲਾਂ ਸਤਾਰਵਾਂ ਸਾਲ ਲੱਗ ਜੂਗਾ ਹੁਣ ਨੌਵੇਂ ਮਹੀਨੇ ਤੋਂ ਬੇਟੇ।
ਹੂੰ
ਬਹੁਤ ਜ਼ਿਆਦਾ ਬਸ ਮੈਂ ਕੁਛ ਦੱਸ ਨਹੀਂ ਸਕਦੀ ਪੁੱਤ। ਮੇਰੇ ਨਾਲ ਜ਼ਿਆਦਾ ਬਸ ਮੇਰੇ ਨਾਲ ਜ਼ਿਆਦਾ ਗੱਲਬਾਤ ਮੇਰੇ ਨਾਲ ਕਰਦਾ, ਦਾਦੀ ਕਿਵੇਂ ਕਰਾਂਗੇ? ਮੈਂ ਕਹਿੰਦੀ ਨੇ ਪੁੱਤ ਆਪਣੇ ਵਾਹਿਗੁਰੂ ਆਪੇ ਕਰੂਗਾ, ਤੂੰ ਜਮਾਂ ਨਾ ਫਿਕਰ ਕਰ ਪੁੱਤਰ, ਆਪੇ ਮੇਰਾ ਦਾਤਾ ਜਿਵੇਂ ਉਹਨੇ ਬਿਠਾਇਆ ਆਪੇ ਕਾਨੂੰਨ ਪਾਸ ਹੋ ਕੇ ਆਪਣੇ ਘਰੇ ਆਊਗਾ, ਤੂੰ ਜਮਾਂ ਨਾ ਸੋਚ ਕਰ।
ਹੂੰ।
ਬਸ ਕਈ ਵਾਰੀ ਤਾਂ ਕਹਿੰਦਾ ਮੰਮੀ ਦਾਦੀ ਹੁਣ ਕਿਵੇਂ ਬਣੂਗਾ, ਆਏਂ ਵਾਹ। ਮੈਂ ਕਹਿੰਦੀ ਪੁੱਤ ਤੂੰ ਆਪਦੀ ਪੜ੍ਹਾਈ ਕਰ ਲੈ, ਵੱਧ ਤੋਂ ਵੱਧ ਮੇਰੇ ਸ਼ੇਰ ਆਪਦੀ ਪੜ੍ਹਾਈ ਕੰਨੀ ਧਿਆਨ ਦੇ ਪੁੱਤ, ਕੋਈ ਨਾ ਆਪਣੀ ਮਾਲਕ ਆਪੇ ਸੁਣੂਗਾ। ਅਸੀਂ ਤਾਂ ਪੁੱਤ ਬਾਜਾਂ ਵਾਲੇ ਤੇ ਸਿੱਟ ਰੱਖਿਆ ਹੁਣ ਭਰੋਸਾ ਉਸੇ ਤੇ ਪੁੱਤ। ਫਿਰ ਮੈਂ ਪਹਿਲੇ ਦਿਨ ਦੀ ਇਹਨਾਂ ਨੂੰ, ਆਪਦੇ ਬੱਚਿਆਂ ਨੂੰ, ਇਹਨਾਂ ਨੂੰ ਇਹ ਗੁਰਜੀਤ ਵੀ ਕਹਿੰਦਾ ਵੀ ਤੇਰੀ ਸਿੱਖਿਆ ਸਾਨੂੰ ਇਹੀ ਹੈ ਬੇਟੇ। ਮੈਂ ਵਾਹਿਗੁਰੂ ਦੀ ਕਿਰਪਾ ਨਾਲ ਪਹਿਲੇ ਦਿਨ ਦੀ ਮੈਂ ਇਹੀ ਕਹਿਨੀ ਆ ਵੀ ਜੋ ਉਹਦੀ ਲਿਖਤਕਾਰ ਹੋ ਗਈ ਮੇਰੇ ਮਾਲਕ ਦੀ ਬਾਣੀ 'ਚ ਵੀ ਮੇਰੇ ਦਾਤੇ ਨੇ ਲਿਖ ਕੇ ਵੀ ਜੋ ਧੁਰੋਂ ਲਿਖਤਾ ਉਹਨੂੰ ਕੋਈ ਮੇਟਣ ਵਾਲਾ ਨਹੀਂ ਹੈਗਾ ਪੁੱਤ, ਉਹਨੂੰ ਕੋਈ ਮੇਟਣ ਵਾਲਾ ਨਹੀਂ।
ਹੂੰ
ਜੋ ਮੇਰੇ ਸਤਿਗੁਰੂ ਦੀ ਲਿਖਤ ਲਿਖਤ ਹੈ ਉਹ ਆਪੇ ਕਰਨਹਾਰ ਹੈ, ਉਹ ਉਸੇ ਨੇ ਕਰਨਾ ਪੁੱਤ, ਜੋ ਕਰਨਾ ਆਪਣੇ ਹੱਥ ਕੁਛ ਨਹੀਂ ਹੈਗਾ ਬੇਟੇ।
ਹੂੰ ਤੁਹਾਡੀ ਅ, ਭਾਈ ਸਾਹਿਬ ਨਾਲ ਕਿੰਨੇ ਕੁ ਟਾਈਮ ਬਾਅਦ ਫੋਨ ਤੇ ਗੱਲ ਹੋ ਜਾਂਦੀ ਹੈ?
ਬਸ ਬੇਟੇ ਉਹ ਚੌਵੀ ਘੰਟੇ ਮਗਰੋਂ ਇੱਕ ਟਾਈਮ ਸਾਡੇ ਨਾਲ ਪੰਜ ਕੁ ਵਜੇ, ਕਦੇ ਚਾਰ ਵਜੇ ਜਾਂ ਟਾਈਮ ਲੱਗਦਾ, ਕਦੇ ਪੰਜ ਵਜੇ। ਸਾਡਾ ਫੋਨ ਵੀ ਕੱਟ ਦਿੰਦਾ ਜੇ ਮੈਂ ਫੋਨ ਕਰਦੀ ਹਾਂ।
ਹੂੰ
ਕਈ ਵਾਰ ਜੇ ਬਾਣੀ ਪੜ੍ਹਦਾ ਹੁੰਦਾ ਫਿਰ ਫੋਨ ਕੱਟ ਦਿੰਦਾ।
ਹੂੰ
ਬਸ ਇੱਕ ਟਾਈਮ ਗੱਲ ਕਰਦਾ ਬੇਟੇ ਸਾਡੇ ਨਾਲ ਤਾਂ।
ਕੀ ਗੱਲ ਹੁੰਦੀ ਹੈ ਜਦੋਂ ਅਕਸਰ ਤੁਹਾਡੇ ਨਾਲ ਗੱਲ?
ਬਸ ਬੇਟੇ ਜੇ ਗੱਲ ਕਰਦੇ ਆ ਬਸ ਮੈਨੂੰ ਤਾਂ ਕਹਿੰਦਾ ਮਾਤਾ ਚੜ੍ਹਦੀ ਕਲਾ 'ਚ।
ਹੂੰ
ਜਦ ਮੇਰੇ ਨਾਲ ਵਾ- ਖਾ- ਵਾਹਿਗੁਰੂ ਜੀ ਦਾ ਖਾਲਸਾ ਬੁਲਾ ਕੇ ਕਹੂਗਾ ਮਾਤਾ ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਰਿਹਾ ਕਰ। ਮੈਨੂੰ ਵੀ ਇਹੀ ਕਹੂਗਾ ਬੇਟੇ ਵੀ ਜੇ ਤੂੰ ਮੇਰੀ ਮਾਂ ਹੈ ਚੜ੍ਹਦੀ ਕਲਾ 'ਚ ਰਹਿਣਾ ਤੈਂ, ਵੀ ਚੜ੍ਹਦੀ ਕਲਾ 'ਚ ਰਹਿ, ਕਦੇ ਢਹਿੰਦੀ ਕਲਾ 'ਚ ਨਾ ਆਈਂ ਪੁੱਤ।
ਹੂੰ ਹੂੰ
ਮੈਂ ਫਿਰ ਮੇਰੇ ਪੁੱਤਰ ਦਾ ਕਹਿਣਾ ਮੰਨਦੀ ਹਾਂ ਬੱਚੇ। ਮੈਂ
ਪਰ ਫਿਰ ਵੀ ਕਿਤੇ ਨਾ ਕਿਤੇ ਇੱਕ ਮਾਂ ਦੇ ਵਜੋਂ ਜਦੋਂ ਤੁਸੀਂ ਦੇਖਦੇ ਹੋ ਫਿਰ ਮਮਤਾ ਤਾਂ ਜਾਗਦੀ ਹੈ ਮਾਂ ਦੀ।
ਪੁੱਤ ਮੈਂ ਕੀ ਕਰਾਂ ਫਿਰ, ਉਹ ਤਾਂ ਤੁਹਾਨੂੰ ਪਤਾ ਹੀ ਹੈ ਬੇਟੇ। ਮੈਂ ਸਾਰਾ ਦਿਨ ਹੀ ਮੰਮਾ ਮੈਂ ਸਾਰਾ ਦਿਨ ਰੋਈ ਜਾਵਾਂ ਬੇਟੇ, ਮੇਰੇ ਸਾਰਾ ਦਿਨ ਇੰਚ ਨਹੀਂ ਸੁੱਕਦੀ, ਸਾਰਾ ਦਿਨ ਨਹੀਂ ਪੁੱਤ ਮੇਰੀ ਇੰਚ ਸੁੱਕਦੀ।
ਹੂੰ
ਪਰ ਫੇਰ ਵੀ ਮੈਂ ਅਕਾਲ ਪੁਰਖ ਨੂੰ ਮੇਰੇ ਦਾਤੇ ਦੀ ਘਰੇ ਬਾਣੀ ਪੜ੍ਹਦੀ ਹਾਂ ਪੁੱਤ, ਮੇਰਾ ਪ੍ਰਕਾਸ਼ ਹੈ ਕਰਿਆ ਸੱਚੇ ਪਾਤਸ਼ਾਹ।
ਹੂੰ
ਦੋ ਸੈਂਚਰੀਆਂ ਨੇ ਮੇਰੇ ਕੋਲੇ Guru Granth Sahib Ji ਦੀਆਂ।
ਹੂੰ
ਸੱਚੇ ਪਾਤਸ਼ਾਹ ਨੂੰ ਮੈਂ ਸਵੇਰੇ ਹੀ ਪ੍ਰਕਾਸ਼ ਕਰ ਲੈਂਦੀ ਹਾਂ ਪੁੱਤ, ਬਾਣੀ ਪੜ੍ਹਦੀ ਹਾਂ, ਨਿਤਨੇਮ ਕਰਦੀ ਹਾਂ ਦੋਏ ਟਾਈਮ ਦਾ ਬੇਟੇ।
ਹੂੰ
ਬਾਣੀ ਪੜ੍ਹਦੀ ਹਾਂ ਮੇਰੇ ਸਤਿਗੁਰੂ ਦੀ, ਚਾਰ ਮਹੀਨਿਆਂ 'ਚ ਮੈਂ ਪੂਰਨ ਕਰ ਦਿੰਦੀ ਹਾਂ ਬਾਣੀ। ਸਾਲ 'ਚ ਬੇਟੇ ਮੈਂ ਤਿੰਨ ਭੋਗ ਪਾ ਦਿੰਦੀ ਹਾਂ ਮੇਰੇ ਸੱਚੇ ਪਾਤਸ਼ਾਹ ਦੇ।
ਹੂੰ
ਬਸ ਉਹਦਾ ਓਟ ਆਸਰਾ ਪੁੱਤ ਮੈਨੂੰ ਮੇਰੇ ਵਾਹਿਗੁਰੂ ਜੀ ਦਾ।
ਤੇ ਮਾਤਾ ਅ, ਇੱਕ ਤਾਂ ਭਾਈ ਗੁਰਜੀਤ ਸਿੰਘ ਨੇ ਜਿਹੜੀ ਇੰਨੇ ਉੱਚੇ ਟਾਵਰ ਦੇ ਉੱਤੇ ਗੁਰੂ ਸਾਹਿਬ ਦੇ ਬੇਅਦਬੀ ਲਾ ਲਓ, ਚਾਹੇ ਬਾਕੀ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਲਾ ਲਓ, ਉਹਨੂੰ ਰੋਕਣ ਦੇ ਲਈ ਕਾਨੂੰਨ ਬਣਾਉਣ ਦੀ ਜਿਹੜੀ ਇੱਕ ਮੰਗ ਲਈ ਬੈਠੇ ਨੇ, ਤੇ ਦੂਜੇ ਪਾਸੇ ਜਿਹੜੇ ਆਮ ਲੋਕ ਨੇ ਆਪਣੇ ਪਿੰਡਾਂ ਦੇ ਇੱਥੇ ਪਹੁੰਚ ਵੀ ਨਹੀਂ ਰਹੇ, ਉਹ ਘੱਟੋ ਘੱਟ ਸਾਥ ਦੇਣ ਦੇ ਲਈ ਵੀ ਇੱਥੇ ਸਿਰਫ ਨਹੀਂ ਪਹੁੰਚ ਰਹੇ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬੇਟੇ ਮੈਂ ਉਹਨਾਂ ਨੂੰ ਕੀ ਕਹਿਣਾ ਚਾਹੂੰਗੀ, ਮੈਂ ਤਾਂ ਪੁੱਤ ਐਂ ਹੈਰਾਨ ਦੀ ਗੱਲ ਮੈਂ ਐਂ ਮੰਨਦੀ ਹਾਂ ਬੇਟੇ ਵੀ ਸਾਡੇ ਨਾਲ ਕੋਈ ਰੋਸਾ ਹੋਊਗਾ, ਗੁਰਜੀਤ ਸਿੰਘ ਨਾਲ ਕੋਈ ਰੋਸਾ ਹੋਊਗਾ। ਉਰੇ ਲਵੇ ਲਵੇ ਪਿੰਡਾਂ 'ਚ ਸਮਾਣੇ ਦੇ ਸਾਰੇ ਸਮਾਣੇ ਦੇ ਲੋਕਾਂ ਨੂੰ ਵੀ ਲਵੇ ਲਵੇ ਪਿੰਡਾਂ 'ਚ ਵੀ ਮੈਂ ਕਹਿੰਦੀ ਗੁਰੂ ਗ੍ਰੰਥ ਸਾਹਿਬ ਨਾਲ ਤਾਂ ਨਹੀਂ ਕਿਸੇ ਦਾ ਰੋਸਾ।
ਹੂੰ
ਉਹ ਤਾਂ ਆਪਣਾ ਮੁੱਢ ਹੈ, ਉਹ ਤਾਂ ਆਪਣਾ ਸੱਚੇ ਪਾਤਸ਼ਾਹ ਆਪਣੇ ਸੁੱਖ ਦੇ ਵੀ ਆਉਂਦਾ, ਦੁੱਖ ਦੇ ਵੀ ਆਉਂਦਾ। ਆਪਾਂ ਤਾਂ ਕਿੰਨਾ ਓਟ ਆਸਰਾ ਲੈਂਦੇ ਹਾਂ ਉਹਦਾ, ਕਿੰਨਾ ਆਪਾਂ ਪੁੱਤ ਫੁੱਲ ਬਰਸਾਉਣੇ ਆ ਜਦ ਆਉਂਦਾ ਆਪਣੇ ਘਰੇ, ਕਿੰਨਾ ਆਪਾਂ ਨੂੰ ਚਾਅ ਚੜ੍ਹਦਾ।
ਹੂੰ ਹੂੰ
ਫਿਰ ਇਸ ਗੱਲ 'ਤੇ ਤਾਂ ਫਿਰ ਇਹ ਸਰੀਕੀ ਹੋਏ ਬੈਠੇ ਨੇ ਮੇਰੇ ਗੁਰੂ ਗ੍ਰੰਥ ਸਾਹਿਬ ਦੇ ਵੀ।
ਹੂੰ
ਸਾਡਾ ਤਾਂ ਮੇਰੇ ਗੁਰੂ ਉਹਦਾ ਤਾਂ ਕੋਈ ਬਿਸਕੀ ਤੇ ਮੈਂ ਉਹਦੇ ਪਿੱਛੇ ਨਹੀਂ ਕਹਿੰਦੀ, ਮੇਰੇ ਬੱਚੇ ਪਿੱਛੇ ਕੋਈ ਵੀ ਆਊ, ਮੈਂ ਇਹੀ ਕਹਿੰਦੀ ਵੀ ਗੁਰੂ ਗ੍ਰੰਥ ਸਾਹਿਬ ਦਾ ਉਹਦਾ ਤਾਂ ਉਹ ਤੋਂ ਤਾਂ ਡਰੋ ਵਾਹਿਗੁਰੂ ਜੀ ਤੋਂ। ਆਪਾਂ ਨੇ ਸਰਦਨ ਉਹਦੇ, ਆਪਾਂ ਸਰਦਨ ਉਹਦਾ ਨਾਂ ਲੈਂਦੇ ਹਾਂ, ਸਰਦਨ ਓਟ ਆਸਰਾ ਲੈਂਦੇ ਹਾਂ, ਸਰਦਨ ਆਪਾਂ ਕਹਿੰਦੇ ਹਾਂ ਵੀ ਮੇਰਾ ਆਹ ਕਾਰਜ ਵੀ ਸਵਰ ਜੇ, ਮੇਰਾ ਆਹ ਵੀ ਸਵਰ ਜੇ।
ਓਟ ਆਸਰਾ ਲੈਂਦੇ ਹਾਂ।
ਆਪਾਂ ਸਰਦਨ ਇੰਨਾ ਨਾ ਉਹ ਕਰਦੇ ਵੀ ਉਹਦਾ ਫੇਰ ਉਹਦੇ ਆਖੇ ਮੇਰੇ ਵਾਹਿਗੁਰੂ ਦੀ ਤਾਂ ਮੰਨੋ ਤੁਸੀਂ, ਆਖਰ ਨੂੰ ਹਾਜ਼ਰ ਨਾਜ਼ਰ ਹੈ ਉਹ, ਸਾਰਾ ਪਤਾ ਹੈ ਉਹਨੂੰ ਜਿਹੜਾ ਕੋਈ ਆਉਂਦਾ ਜਿਹੜਾ ਨਹੀਂ ਆਉਂਦਾ। ਪਰ ਲੋਕਾਂ ਤੇ ਇਹ ਵੀ ਨਹੀਂ ਬੇਟੇ ਡਰ ਹੈਗਾ। ਹੁਣ ਜਿਹੜੇ ਜਥੇਦਾਰ ਹੈ, ਜਿਹੜੇ ਜਥੇਦਾਰ ਬਣੇ ਬੈਠੇ ਨੇ, ਇਹ ਕਥਾਵਾਚਕ ਨੇ, ਕਥਾ ਕਰਦੇ ਨੇ, ਜਥੇਦਾਰ ਨੇ, ਜੋ ਵੀ ਕਰਦੇ ਨੇ, ਇਹ ਸਾਰੇ ਆਪਣੇ ਗੁਰੂ ਗ੍ਰੰਥ ਸਾਹਿਬ 'ਚ ਹੀ ਕਰਦੇ ਨੇ। ਕਿ ਬੇਟੇ ਇਹਨਾਂ ਦਾ ਕੋਈ ਗੁਰੂ ਗ੍ਰੰਥ ਸਾਹਿਬ ਅੱਡ ਹੈ?
ਹੂੰ ਹੂੰ
ਜੇ ਤਾਂ ਇਹਨਾਂ ਦਾ ਅੱਡ ਹੈ ਤਾਂ ਤਾਂ ਇਹ ਜਮ੍ਹਾਂ ਨਾ ਹੋਣ। ਜਦ ਇਹ ਗੁਰੂ ਗ੍ਰੰਥ ਸਾਹਿਬ 'ਚੋਂ ਇਹ ਸਾਰਾ ਕੁਛ ਇਹ ਮੇਰੇ ਦਾਤੇ ਦਾ ਉਹ 'ਚੋਂ ਬਾਣੀ ਪੜ੍ਹ ਪੜ੍ਹ ਕੇ ਮੇਰੇ ਸ਼ਹਿਨਸ਼ਾਹ ਦੀ ਇਹ ਕਥਾ ਕਰਦੇ ਨੇ। ਫਿਰ ਇਹ ਜੋ ਵੀ ਬੋਲਦੇ ਨੇ, ਬੋਲ ਕੀਰਤਨ ਕਰਦੇ ਨੇ, ਜੋ ਵੀ ਸਾਰਾ ਇਹ ਆਪਦਾ ਕਰਦੇ ਨੇ, ਮੇਰੇ ਗੁਰੂ ਗ੍ਰੰਥ ਸਾਹਿਬ 'ਚੋਂ ਪੜ੍ਹ ਕੇ ਕਰਦੇ ਨੇ, ਉਸੇ ਦਾ ਕਰਦੇ ਨੇ ਸਭ ਕੁਛ ਮੇਰੇ ਦਾਤੇ ਦੇ ਬਚਨਾਂ ਤੋਂ। ਫਿਰ ਇਹਨਾਂ ਦਾ ਕੋਈ ਅੱਡ ਹੈ ਕੋਈ ਕਿਤੇ? ਇਹ ਤਾਂ ਵੀ ਨਹੀਂ ਇਹਨਾਂ ਨੂੰ ਸੁਰਤ, ਇਹਨਾਂ ਨੂੰ ਐਂ ਵੀ ਨਹੀਂ ਹੈਗਾ ਵੀ ਹੁਣ ਜੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਐਡਾ ਉਹ ਆਸਰਾ ਲੈਂਦੇ ਹਾਂ, ਆਪਾਂ ਇਹਦੇ ਪਿੱਛੇ ਦਾ ਵਗ ਜਾਈਏ, ਆਪਾਂ ਕਿਸੇ ਬੰਦੇ ਪਿੱਛੇ ਨਾ ਜਾਓ ਬੇਟਾ, ਇਹ ਸੱਚੇ ਪਾਤਸ਼ਾਹ ਪਿੱਛੇ ਤਾਂ ਆਉਣਾ ਚਾਹੀਦਾ ਪੁੱਤ ਇਹਨਾਂ ਨੂੰ।
ਕਿਤੇ ਨਾ ਕਿਤੇ ਮਾਤਾ ਜੀ ਨੇ ਜਿਹੜੀ ਗੱਲ ਕਹੀ ਹੈ ਕਿ ਘੱਟੋ ਘੱਟ ਤੁਸੀਂ Gurjeet Singh Khalsa ਨਾਲ ਜੇਕਰ ਤੁਹਾਨੂੰ ਕੋਈ ਰੋਸਾ, ਤੁਸੀਂ ਉਹ ਰੋਸਾ ਜਤਾ ਸਕਦੇ ਹੋ, ਤੁਹਾਨੂੰ ਰੋਸਾ ਹੋ ਵੀ ਸਕਦਾ ਹੈ, ਪਰ Guru Granth Sahib Ji ਵਾ- ਨਾਲ ਤਾਂ ਮੈਨੂੰ ਲੱਗਦਾ ਦੁਨੀਆ ਦੇ ਵਿੱਚ ਕੋਈ ਵਿਅਕਤੀ ਨਹੀਂ ਹੋਊਗਾ ਜਿਹਨੂੰ ਕੋਈ ਰੋਸਾ ਆ। ਸੋ ਮਾਤਾ ਜੀ ਨੇ ਆਪਣੀਆਂ ਜਿਹੜੇ ਵਿਚਾਰ ਨੇ ਉਹ ਦੱਸੇ ਹੀ ਨੇ ਕਿ ਇੱਕ ਮਾਂ ਦੇ ਵਜੋਂ ਤਾਂ ਕਿਤੇ ਨਾ ਕਿਤੇ ਜਿਹੜਾ ਦਿਲ ਡੋਲ ਵੀ ਜਾਂਦਾ ਹੈ, ਪਰ ਜਦੋਂ ਭਾਈ Gurjeet Singh Khalsa ਜੀ ਕਹਿੰਦੇ ਨੇ ਕਿ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਮਾਤਾ, ਤੇ ਤੁਸੀਂ ਵੀ ਚੜ੍ਹਦੀ ਕਲਾ 'ਚ ਰੱਖਿਆ ਰਿਹਾ ਕਰੋ, ਤਾਂ ਮਾਤਾ ਕਹਿੰਦੇ ਵੀ ਸਾਨੂੰ ਕੁਛ ਨਾ ਕੁਛ ਹੌਸਲਾ ਹੋ ਜਾਂਦਾ ਹੈ। ਬਾਕੀ ਅੱਜ ਦੇ ਇਸ ਇੰਟਰਵਿਊ ਦੇ ਬਾਰੇ ਤੁਹਾਡੀ ਕੀ ਰਾਏ ਆ, ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Panjab Tv ਦੇ ਨਾਲ। ਸਤਿ ਸ਼੍ਰੀ ਅਕਾਲ।